ਕਿੰਨੀ ਹੋ ਗਈ ਝੋਟੀ ਦੀ?
ਇਹਦੀ ਦੋ ਸਾਲ ਬਾਈ।
ਇਹਦੀ ਦੋ ਸਾਲ ਹੋ ਗਈ। ਤੇ ਬਾਈ ਬਹੁਤ ਪ੍ਰੇਮ ਬਾਈ, ਉਹ ਇੱਕ ਗੱਲ ਹੈ, ਚੱਲ ਆਪਾਂ ਵੀਡੀਓ ਦੇ ਵਿੱਚ ਨਹੀਂ, ਅਗਲਾ ਕਹਿੰਦਾ ਪਤਾ ਨਹੀਂ ਵੀਡੀਓ 'ਚ ਪੰਪ ਮਾਰੀ ਜਾਂਦੇ ਆ।
ਹਿੰਦੀ ਆ ਹਲਾ ਇਹ ਪੰਜ
ਇਹੋ ਜਿਹੀ ਝੋਟੀ ਜਦੋਂ ਖੀਰਿਆਂ ਦੇ ਵਿੱਚ ਖੜਾਈ ਹੋਵੇ, ਐਂ ਤਾਂ ਨਹੀਂ ਬਾਈ ਯਾਰ ਵੀ ਛੇਤੀ ਨਿਕਲਦੀ ਹੈ ਯਾਰ, ਹਨਾ?
ਨਾ ਜਮਾ ਕੱਦ ਕਾਠ ਤੋਂ ਜਮਾ ਸਿਰਾ।
ਉਹ ਗਾਹਾਂ ਕਰਮ ਹੈ ਵੀ ਕਿੰਨੇ ਕਿੰਨੇ ਨੰਬਰਾਂ ਤੇ ਆਉਣੀ ਆ ਬਾਈ, ਹਨਾ? ਤਾਂ ਹਾਂਜੀ।
ਮਾਲਕ ਹੈ, ਮੈਨੂੰ ਤਾਂ ਸ਼ੇਰੋਂ ਮਾਰ ਕੇ ਛੱਡ ਕੇ ਤੇ ਤੋਂ ਬਾਨਵੇਂ ਚ ਬਾਈ। ਆ ਦਿਖਾ, ਸਾਰੇ ਮੇਰੇ ਨਹੁੰ ਪੱਟੇ ਹੋਏ ਨੇ। ਆ ਦੇਖ, ਜਮਾ ਐਨ ਮਾਰ ਕੇ ਕੋ ਹੱਡਾ ਰੋੜੀ ਆ, ਕੁੱਤਿਆਂ ਕੋਲੇ ਡੇਗ ਕੇ ਤੇ ਹੱਡਾ ਰੋੜੀ ਕੋਲੇ ਮਾਰ ਕੇ
ਤਾਂ ਮਸਾਂ ਥਿਆ ਤੇ ਮਸਾਂ ਬਚਿਆ।
ਅੱਛਾ, ਤੈਨੂੰ ਬਾਨਵੇਂ 'ਚ?
ਜਮਾ ਸ਼ੇਰੋਂ। ਹਾਂ, ਬਾਨਵੇਂ ਚ ਉਦੋਂ।
ਅੱਛਾ, ਨੌ ਨੂੰ ਪੱਟ ਕੇ ਮਾਰ ਕੇ ਖਤਮ ਕਰਕੇ ਤੈਨੂੰ ਸਿੱਟ ਗਏ ਜੀ।
ਹਾਂ, ਜਮਾ ਖਤਮ ਕਰਕੇ। ਉਹ ਤਾਂ ਮਾਲਕ ਨੇ ਇਹਨਾਂ ਦੇ ਕਰਮਾਂ ਦਾ ਬਸ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ ਮਿੱਤਰੋ? ਲਓ ਵੀ ਬਾਈ ਤਾਂ ਤੁਸੀਂ ਸਿਆਣੀ ਲੈਤਾ ਹੋਊ ਗੁਰਜੰਟ ਨੂੰ। ਅੱਜ ਪਿੰਡ 'ਚ ਗੇਫਲ ਗਏ ਵੇ ਸੀਗੇ। ਤੇ ਇਹ ਜ਼ਿਲ੍ਹਾ ਤੁਹਾਨੂੰ ਕਿਹੜਾ ਪੈਂਦਾ? ਇਹ ਸੰਗਰੂਰ ਪੈਂਦਾ, ਜ਼ਿਲ੍ਹਾ ਸੰਗਰੂਰ ਹੈ ਜੀ। ਇਹ ਚੀਮਿਆਂ ਦੇ ਕੋਲੇ ਆ, ਸੇਰੋਂ ਚੀਮੇ ਤੇ ਸੁਨਾਮ ਬਾਈ ਦਾ ਪਿੰਡ ਆ ਜਾਂਦਾ। ਤੇ ਬਾਈ ਗੁਰਜੰਟ ਨਾਲ ਕਰਦੇ ਆ ਗੱਲਬਾਤ। ਇਹ ਅੱਗੇ ਵੀ ਇੱਕ ਮਗਰਲੇ ਸਾਲ ਵੀਡੀਓ ਪਾਈ ਸੀ, ਕਿਉਂਕਿ ਬਾਈ ਤੁਹਾਨੂੰ ਪਤਾ ਘਰ ਦੀ ਬਰੀਡ ਕਰਦਾ, ਬਹੁਤ ਟੌਪ ਤੇ ਕੰਮ ਕਰਦਾ, ਤੁਹਾਨੂੰ ਪਤਾ ਫੱਕਰ ਦਿਲ ਦਾ ਇਨਸਾਨ ਹੈ, ਠੀਕ ਹੈ ਜੀ, ਇਕੱਲੀ ਆਪਦੀ ਮਿਹਨਤ ਤੇ ਤੇ ਬੱਚੇ ਪਾਲਣ ਵਾਲਾ, ਪਰ ਪਸ਼ੂਆਂ ਦਾ ਸ਼ੌਕੀਨ ਹੈ ਜਿਹੜਾ ਹੈਗਾ ਵੀ ਪੰਜ ਸੱਤ ਪਸ਼ੂ ਆ ਜਿਹੜੇ ਜ਼ਰੂਰ ਰੱਖਦਾ। ਉਹਨਾਂ ਚਲੋ ਇੱਕ ਦੋ ਤਿਆਰ ਹੋ ਜਾਂਦੀਆਂ, ਇੱਕ ਦੋ ਕੱਢ ਲਈਆਂ, ਮੂਹਰੇ ਕੱਟੀਆਂ ਕੁੱਟੀਆਂ ਪੈਦਾ ਹੋ ਜਾਂਦੀਆਂ, ਫਿਰ ਸਾਲ ਦੋ ਸਾਲ 'ਚ ਜਾਂ ਇੱਕ ਅੱਧੀ ਕਿਤੇ ਜਦੋਂ ਦੁੱਧ ਦੇ ਤੋੜੇ ਤੂੜੇ ਦੇ ਵਿੱਚ ਲੈਤੀ ਵੀ ਜਾਂਦੀ ਹੈ। ਪਰ ਜਿਹੜੀ ਆਪਦੀ ਜਿਵੇਂ ਬਰੀਡ ਆ ਵੀ ਮਗਰਲੇ ਸਾਲ ਵਾਲੀਆਂ ਜਿਹੜੀਆਂ ਕੱਟੀਆਂ ਤਿਆਰ ਹੋਈਆਂ ਸੀ, ਤੇ ਬਾਕੀ ਉਦੋਂ ਵੀ ਤੁਸੀਂ ਬਹੁਤ ਮੁਹੱਬਤ ਦਿੱਤੀ ਸੀ ਬਾਈ ਨੂੰ, ਹਨਾ? ਤਾਂ ਅੱਜ ਬਾਈ ਦੇ ਕੋਲ ਹੀ ਫੇਰ ਆਇਆ। ਪਹਿਲਾਂ ਤਾਂ ਬਾਈ ਗੁਰਜੰਟ ਨੂੰ ਮਿਲਾਈਏ। ਗੁਰਜੰਟ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੋ ਠੀਕ ਹੈ ਗੁਰਜੰਟ ਬਾਈ?
ਹਾਂਜੀ, ਕਿਰਪਾ ਤੁਹਾਡੀ ਬਾਈ, ਕਿਰਪਾ ਤੁਹਾਡੀ।
ਤੇ ਧੰਨਵਾਦ ਵੀਰੇ ਤੇਰਾ ਵੀ, ਚਲੋ ਸਾਨੂੰ ਇੰਨਾ ਵਿਸ਼ਵਾਸ ਕੀਤਾ, ਅੱਜ ਫੇਰ ਯਾਦ ਕੀਤਾ।
ਹੋਰ ਬਾਈ,
ਤੇ ਬਾਈ ਅੱਜ ਆਪਣੇ ਕੋਲੇ ਦਿਖਾਉਣ ਨੂੰ ਕਿੰਨੇ ਜਾਨਵਰ ਆ? ਤਿੰਨ ਆਪਾਂ?
ਆਪਣੇ ਤਿੰਨ ਨੇ ਬਾਈ।
ਤਿੰਨ, ਠੀਕ ਹੈ ਜੀ।
ਇੱਕ ਤਾਂ ਝੋਟੀ ਹੈ ਸਮਰਾਟ ਦੀ ਧੀ ਹੈ, ਇੱਕ ਕ- ਕੱਟਾ ਹੈ ਆਪਣੇ ਲਵੇ ਇਹਦਾ।
ਹਾਂਜੀ ਹਾਂਜੀ ਹਾਂਜੀ, ਓਕੇ।
ਮੇਰੇ ਨਾਮ ਤੈਨੂੰ ਦੱਸਿਆ ਤੀ ਮੈਂ ਭੁੱਲ ਜਾਂਦਾ।
ਹਾਂ, ਗੋਪੀ ਗੋਪੀ ਦੱਸਿਆ ਸੀ, ਗੋਪੀ ਗੋਪੀ, ਹਾਂ, ਇਹਦਾ ਟੀਕਾ ਗੋਪੀ ਦਾ ਸੀ ਨਾ।
ਇੱਕ ਉਹ ਮੱਝ ਹੈ, ਮੱਝ ਹੈ, ਇਹ ਛੇਵੇਂ ਸੂਏ ਸੂਗੀ ਹੁਣ।
ਉਹ ਮੱਝ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਇੱਥੋਂ ਹੀ ਸਟਾਰਟ ਕਰਦੇ ਹਾਂ। ਚਲੋ ਮੱਝ ਤੋਂ ਹੀ ਆਪਾਂ ਜੀ ਪਹਿਲਾਂ ਖੋਲ ਕੇ ਜਿਹੜਾ ਵਧੀਆ ਦਿਖਾਉਣਾ। ਪਹਿਲਾਂ ਤਾਂ ਬਾਈ ਆਪਾਂ ਇੱਧਰਲੀ ਗੱਲ ਕਰੀਏ। ਦੇਖੋ ਜੀ, ਮਗਰਲੀ ਵਾਰ ਜਦੋਂ ਅਸੀਂ ਵੀਡੀਓ ਪਾਈ ਸੀ ਉਦੋਂ ਆਹ ਕੱਟੀ ਸੀਗੀ ਜਿਹੜੀ ਛੋਟੀ ਸੀ, ਇਹਨੂੰ ਲੈਣ ਵਾਲੇ ਚੱਲ ਨਖਰੇ ਜੇ ਕਰਦੇ। ਬਾਈ ਕਹਿੰਦਾ ਵੀ ਬਾਈ ਬਰੀਡ ਬਹੁਤ ਚੰਗੀ ਹੈ, ਸਾਨੂੰ ਪਤਾ ਹਨਾ ਵੀ ਚੰਗੇ ਦੁੱਧ ਵਾਲੀ ਹੈ। ਤੇ ਇਹ ਬਾਈ ਕਹਿੰਦਾ ਦੇਖੋ ਕਰਮਾਂ ਕੰਨੀਓ ਚੱਲ ਫਿਰ ਘਰੇ ਰੱਖ ਲਈ ਵੀ ਚੱਲ ਪਸ਼ੂ ਘਟ ਜਾਣਗੇ, ਫਿਰ ਇਹਨੂੰ ਫਿਰਦੀ ਰਹਿਣ ਦੇ। ਤੇ ਅੱਜ ਬਾਈ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਮਹੀਨਾ ਕੁ ਹੋ ਗਿਆ ਬਾਈ।
ਮਹੀਨਾ ਕੁ ਹੋ ਗਿਆ। ਤੇ ਤੁਸੀਂ ਐਂ ਦੇਖੋ ਵੀ ਕੱਟੀ ਤਿਆਰ, ਤੇ ਕੱਟੀ ਚਲੋ ਮੈਥੋਂ ਡਰਦੀ ਹੈ, ਤੇ ਕੱਟੀ ਦਾ ਤੁਹਾਨੂੰ ਮੈਂ ਆਰਡਰ ਦਿਖਾਉਣਾ ਸੀਗਾ। ਕੱਟੀ ਪਹਿਲਾਂ ਤੁਸੀਂ ਸਕੀਨ ਹੀ ਦੇਖੋ, ਕੱਦ ਕਾਠ ਦੇਖੋ। ਚਲੋ ਕੋਈ ਨਾ ਗੁਰਜੰਟ ਬਾਈ ਇੱਥੋਂ ਜ਼ੂਮ ਕਰਕੇ ਦਿਖਾ ਦਾਂਗੇ। ਦੇਖੋ ਕੱਲਾ ਕੱਲਾ ਥਣ ਬਾਈ। ਇਹ ਵੀ ਕਹਿੰਦੇ ਹੁੰਦੇ ਆ ਕਿਸਮਤ ਦੇ ਨਾਲ ਹੀ ਜਾਂਦੀਆਂ, ਕਹਿੰਦੇ ਨਹੀਂ ਹੁੰਦੇ ਜਿੰਨੇ ਮਰਜ਼ੀ ਪੈਸੇ ਚੱਕੀ ਫਿਰੋ, ਜਿਹਦੇ ਘਰੇ ਚੰਗੇ ਜਾਨਵਰ ਦੀ ਕਿਸਮਤ ਹੈ ਉੱਥੇ ਹੀ ਜਾਂਦਾ। ਤੇ ਇਹ ਬਾਕੀ ਇਹਨੇ ਕਰਮ ਵਾਲੀ ਨੇ ਇੱਥੇ ਬਾਈ ਕੋਲ ਹੀ ਉਹ ਰਹਿਣਾ ਸੀਗਾ।
ਤੇ ਉਦੋਂ ਮਗਰਲੇ ਸਾਲ ਕੁ ਪਹਿਲਾਂ ਤੁਸੀਂ ਦੇਖੋਗੇ ਵੀਡੀਓ 'ਚ ਕੱਟੀ ਜੀ ਸੀ, ਬਸ ਉਦੋਂ ਬਾਅਦ ਹੀ ਬਾਈ ਨੇ ਗੱਭਣ ਕਰਾ ਕੇ ਸੂਪੀ ਹੈ ਨਾ ਬਾਈ।
ਹਾਂ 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 ਸਾਲ ਹੋ ਗਿਆ।
ਤੇ ਉਹ ਵੀਡੀਓ ਨੂੰ ਹੋ ਗਿਆ ਆਪਣੇ ਸਾਲ ਪਾਈ ਨੂੰ?
ਉਹ ਗੱਭਣ ਤੀ ਉਦੋਂ, ਇਹ ਦਸ ਕੁ ਦਿਨਾਂ ਦੀ ਗੱਭਣ ਤੀ ਉਹ, ਦੂਈ ਝੋਟੀ ਮਹੀਨੇ ਦੀ ਗੱਭ ਤੀ।
ਅੱਛਾ ਉਦੋਂ ਗੱ ਅੱਛਾ ਇਹ ਉਦੋਂ ਦਸ ਕੁ ਦਿਨ ਹੀ ਹੋਏ ਸੀ ਟੀਕਾ ਭਰਾਏ ਨੂੰ।
ਇਹ ਦਸ ਕੁ ਦਿਨਾਂ ਦੀ ਗੱਭ ਤੀ ਬਈ।
ਠੀਕ ਹੈ। ਤੇ ਬਾਕੀ ਤੁਸੀਂ ਇਹ ਵੀ ਦੇਖੋ ਬਾਈ, ਅਗਲਾ ਕਹਿੰਦਾ ਉਦੋਂ ਵੀ ਤੁਸੀਂ ਇਹ ਵੀ ਗੱਲ ਕਹਿ ਸਕਦੇ, ਮਗਰਲੀ ਵੀਡੀਓ ਦੇਖ ਲਿਆ, ਅਗਲਾ ਕਹਿੰਦਾ ਯਾਰ ਹੋ ਸਕਦਾ ਦਸ ਕੁ ਦਿਨ ਉਹੀ ਕਹਿਤਾ ਹੁਣ, ਤੇ ਉਹੀ ਦਸ ਦਿਨਾਂ ਦੀ ਗੱਭਣ ਤੇ ਸੂਈ ਜਿਹੜੇ ਬਾਈ ਨੇ ਕਹੀ ਵੀ ਦਸ ਕੁ ਦਿਨ ਹੋਇਆ ਟੀਕਾ ਭਰਾਏ ਨੂੰ। ਇਹ ਇਮਾਨਦਾਰੀ ਹੈ ਵੀਰੇ, ਠੀਕ ਹੈ। ਤੇ ਗੱਲ ਕਰੀਏ ਤੇ ਬਾਈ ਇਹ ਆਪਣੇ ਜਿਹੜੀ ਆ ਵੀ ਝੋਟੀ, ਚੱਲ ਆਹ ਬਾਈ ਦੀਆਂ ਬਾਈ ਘਰੇ ਦੋਨੇ ਰੱਖੀਆਂ, ਤੇ ਆ ਤਿੰਨੇ ਜਿਹੜੇ ਤੁਹਾਨੂੰ ਦਿਖਾਉਣੇ ਆ ਖੋਲ ਕੇ, ਉਹ ਬਾਈ ਦੇ ਬਕਾਊ ਆ। ਤੇ ਇਹ ਜਿਹੜੀ ਮੱਝ ਆਪਣੀ, ਇਹਨੂੰ ਵੀ ਮਾੜੀ ਜਿਹੀ ਖੜਾ ਹੀ ਕਰਿਓ, ਇਹ ਵੀ ਆਪਾਂ ਦਿਖਾਈ ਦਿੰਨੇ ਆ ਭਰਾਵਾਂ ਨੂੰ।
ਹਾਂ ਬਾਈ,
ਬਾਕੀ ਬਰੀਡਿੰਗ ਕਹਿੰਦੇ ਹੁੰਦੇ ਆ ਵੀ ਚੰਗੀ ਬਰੀਡ ਤੇ ਕੰਮ ਕਰੋ ਯਾਰ। ਇਹ ਕਿੰਨਾ ਦੁੱਧ ਦਿੰਦੀ ਆ?
ਇਹ ਅਠਾਰਾਂ ਲੀਟਰ ਦਾ।
ਇਹ ਅਠਾਰਾਂ ਲੀਟਰ। ਇਹ ਉਹ ਸੀ ਝੋਟੀ ਪਰਲੇ ਪਾਸੇ ਖੜੀ ਸੀ ਉਦੋਂ, ਉਦੋਂ ਸੀਗੀ ਵੀਡੀਓ।
ਹਾਂ ਹਾਂ ਇਹ ਇਹ ਬੱਚਾ ਹਿੱਟ ਗਈ ਤੀ ਉਦੋਂ ਹੀ ਮੈਂ ਅੰਦਰ।
ਹਾਂ ਓਕੇ। ਇਹ ਅਠਾਰਾਂ ਕਿਲੋ। ਤੇ ਹੁਣ ਕੀ ਦਿੱਤਾ ਇੱਥੇ ਇਹਨੇ?
ਇਹ ਕੀ ਇਹਨੇ ਕੱਟਾ ਦਿੱਤਾ।
ਕੱਟਾ ਦਿੱਤਾ। ਤੇ ਹੁਣ ਕੀ ਕਿੰਨਾ ਦੁੱਧ ਦੇਈ ਜਾਂਦੀ ਹੈ?
ਹੁਣ ਅਠਾਰਾਂ ਕਿਲੋ ਦੁੱਧ ਹੈਗਾ ਇਹ।
ਅੱਛਾ ਅਠਾਰਾਂ ਕਿਲੋ ਦੁੱਧ ਹੈਗਾ, ਠੀਕ ਹੈ। ਪੂਰੇ ਪੂਰੇ ਟਾਇਟ ਆਰਡਰ ਦੀ ਸੋਹਣਾ ਥਣ ਲੱਗਿਆ ਤੇ ਬਹੁਤ ਚੰਗੀ ਤਿਆਰ ਹੁੰਦੀ ਹੈ। ਹੁਣ ਤਾਂ ਚਲੋ ਟਾਈਮ ਤਾਂ ਥੋੜ੍ਹਾ ਹੀ ਹੋਇਆ, ਤੇ ਬਾਕੀ ਸੂਈ ਆ ਹੁਣੀ ਥੋੜ੍ਹਾ ਟਾਈਮ ਹੋ ਗਿਆ। ਤੇ ਬਾਕੀ ਤੁਸੀਂ ਦੇਖੋ ਬਾਈ ਬਰੀਡਿੰਗ ਐਂ ਬਾਈ ਦੀ ਤਿਆਰ ਕੀਤੀ ਹੈ। ਹੁਣ ਉਹ ਸਮਰਾਟ ਵਾਲੀ ਝੋਟੀ ਵੀ ਦਿਖਾਉਣੇ ਆ, ਤੇ ਆਹ ਮੱਝ ਬਾਰੇ ਗੱਲਬਾਤ ਕਰਦੇ ਆ। ਤੇ ਗੁਰਜੰਟ ਬਾਈ ਕੀ ਡਿਟੇਲ ਆ ਹੁਣ ਇਹਦੀ ਮੱਝ ਦੀ, ਕਿੰਨਾ ਟਾਈਮ ਰਹਿ ਗਿਆ ਸੂਣ ਚ?
ਇਹ ਬਾਈ ਚਾਰ ਮਹੀਨਿਆਂ ਦੀ ਤਾਂ ਗੱਭ ਹੈ, ਤੋਕੜ ਆ ਇਹ, ਚਾਰ ਮਹੀਨਿਆਂ ਦੀ ਗੱਭ ਹੈ।
ਅੱਛਾ ਤੋਕੜ ਹੈ ਇਹ, ਚਾਰ ਮਹੀਨਿਆਂ ਦੀ ਗੱਭਣ ਹੈ,
ਪੰਜ ਕੁ ਕਿਲੋ ਦੁੱਧ ਆ, ਇੱਕ ਡੰਗ ਚੋਨੇ ਇਹਨੂੰ ਅਸੀਂ।
ਇੱਕ ਡੰਗ ਹੀ ਚੋਣਾ।
ਹਾਂ, ਟੀਕਾ ਟੂਕਾ ਤਾਂ ਮੈਂ ਲਾਉਂਦਾ ਨਹੀਂ ਡੰਗਰਾਂ ਦੇ।
ਹਾਂਜੀ, ਕਿਉਂਕਿ ਬਾਈ ਜੀ ਮੈਂ ਤੁਹਾਨੂੰ ਇੱਕ ਦੱਸ ਦਿਆਂ ਵੀ ਬਾਈ ਕਿਉਂਕਿ ਇਕੱਲੀ ਦੇਖੋ ਸਾਂਭਦਾ, ਪਹਿਲਾਂ ਬੱਚਾ ਛੋਟਾ ਸੀ, ਹੁਣ ਚਲੋ ਗਿਆਰ੍ਹਵੀਂ 'ਚ ਹੋ ਗਿਆ, ਨਾਲ ਬੱਚਾ ਖੇਤ ਬਾਈ ਦੇ ਹੁਣ ਕੱਖ ਕੁੱਖ ਜਿਵੇਂ ਵੱਢਣ ਗਿਆ ਸਕੂਲੋਂ ਆ ਕੇ, ਤੇ ਬਾਈ ਦੇ ਘਰ ਦੇ ਦੋ ਹਜ਼ਾਰ ਉੱਨੀ 'ਚ ਚੱਲ ਗਏ ਸੀਗੇ, ਬਹੁਤ ਔਖਾ ਤੁਹਾਨੂੰ ਪਤਾ ਘਰਦਿਆਂ ਤੋਂ ਬਿਨਾਂ। ਤਾਂ ਬਾਈ ਨੇ ਸਾਰਾ ਕੰਮ ਆਪਦੇ ਇਕੱਲੇ ਨੇ ਕਰਨਾ, ਜਿਹੜੀ ਚੀਜ਼ ਕਹਿਤੀ ਤੇ ਉਹ ਸੱਚ ਹੀ ਹੈ। ਤੇ ਬਸ ਹੈ ਨਾ, ਤੇ ਫਿਰ ਇਕੱਲੇ ਨੇ ਤੁਹਾਨੂੰ ਪਤਾ ਹੈ ਨਾ ਜਵਾਕ ਜੱਲਾਂ ਦਾ ਸਾਂਭਣਾ ਬਹੁਤ ਔਖਾ ਹੋ ਜਾਂਦਾ। ਤੇ ਅੱਛਾ ਬਾਈ, ਤੇ ਇਹਦਾ ਪੰਜ ਕਿੱਲੋ ਹੁਣ ਦੁੱਧ ਹੈ।
ਪੰਜ ਕਿਲੋ ਦੁੱਧ। ਇਹਦੀ ਝੋਟੀ ਤੀ ਉਹ ਜਿਹੜੀ ਪ- ਪਿੱਛੇ ਦਿੱਤੀ ਆਪਾਂ ਨੇ, ਉਹ ਵੀਡੀਓ ਚ ਪਾਈ ਤੀ, ਮਹੀਨੇ ਕੁ ਦੀ ਗੱਭ ਤੀ ਉਹ, ਇਸੇ ਦੀ ਇਸੇ ਦੀ ਝੋਟੀ ਆ ਉਹ।
ਅੱਛਾ ਅੱਛਾ ਠੀਕ ਆ ਬਾਈ, ਉਹ ਵੀ ਬਹੁਤ ਚੰਗੀ ਨਿਕਲੀ ਬੰਦੇ ਨੇ, ਉਹ ਵੀ ਬਹੁਤ ਬੰਦਿਆਂ ਨੇ, ਠੀਕ ਹੈ, ਉਹ ਵੀ ਕਹਿੰਦੇ ਵੀ ਬੰਦੇ ਕਹਿੰਦੇ ਵੀ ਨਜ਼ਾਰਾ ਆ ਗਿਆ ਬਾਈ।
ਹਾਂ ਵੀ ਇਸੇ ਦੀ ਆ ਬੱਚਾ।
ਇਹ ਵੀ ਇਸੇ ਦੀ ਹੈਗੇ। ਤੇ ਬਾਈ ਇਹ ਸੱਜਰ ਕਿੰਨਾ ਦੁੱਧ ਦਿੰਦੀ ਆ ਉਹ ਵੱਡੀ ਮੱਝ?
ਇਹਦਾ ਅਠਾਰਾਂ ਅਠਾਰਾਂ ਉੱਨੀ ਕਿਲੋ ਦੁੱਧ ਹੈ ਇਹਦੇ ਥੱਲੇ।
ਅਠਾਰਾਂ ਉੱਨੀ ਕਿਲੋ ਦੁੱਧ ਆ। ਲਓ ਵੀ ਮਿੱਤਰੋ ਤੋਕੜ ਹੈ। ਹੁਣ ਬਾਈ ਕਹਿੰਦਾ ਚਾਰ ਮਹੀਨੇ ਦੀ ਗੱਭਣ, ਇੱਕ ਟਾਈਮ ਹੀ ਚੋਣਾ, ਪੰਜ ਕਿਲੋ ਦੁੱਧ ਹੈ ਤੇ ਅਠਾਰਾਂ ਉੱਨੀ ਕਿਲੋ ਦੁੱਧ ਦਿੰਦੀ ਹੈ ਸੱਜਰ। ਸੱਜਰ ਵੀ ਬਾਕੀ ਦੇਖਣ ਯੋਗ ਮੱਝ ਹੈ, ਮੇਰੀ ਤਾਂ ਦੇਖੀ ਵੀ ਹੈ, ਉਹ ਟਾਈਮਾਂ 'ਚ ਆਰਡਰ ਊਡਰ ਬਣਾਏ ਵੇ, ਹੋ ਸਕਦਾ ਤੁਸੀਂ ਵੀ ਪੁਰਾਣੀ ਵੀਡੀਓ ਦੇਖੀ ਹੋਵੇ, ਤਾਂ ਚੰਗੀ ਮੱਝ ਹੈ। ਤੇ ਉਦੋਂ ਬਾਅਦ ਬਾਈ ਮੱਝ ਦਾ ਵੀ ਆਪਾਂ ਗੇੜਾ ਦਵਾ ਦਈਏ ਮਾੜਾ ਜਿਹਾ।
ਹਾਂ ਦਵਾ ਇੱਧਰ ਇੱਧਰ ਜਾ।
ਹਾਂਜੀ ਬਾਈ, ਇਹਨੇ ਵੀ ਬਹੁਤ ਹਾਈਟ ਚੱਕੀ ਆ ਕੱਟੇ ਨੇ, ਹਨਾ।
ਹਾਂ
ਬਸ ਆ ਜਾਣੀ ਕਿ ਕੱਟੇ ਤੋਂ ਬਾਅਦ ਹੁਣ ਗੱਭਣ ਹੋਈ ਆ ਇਹ।
ਹਾਂ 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 ਨਾ ਉਹ ਝੋਟੀ ਤੀ ਪਹਿਲਾਂ ਬਾਈ, ਉਹ ਪਰਾਂ ਖੜੀ ਆ ਕੱਟੀ
ਹਾਂ ਅੱਛਾ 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 ਉਹ ਸੀ, ਅੱਛਾ ਉਹ ਮਗਰਲੀ ਪਰਲੀ ਕੱਟੀ ਹੈ ਇਹਦੀ। ਦੇਖੋ ਬਾਈ ਉਹ ਵੀ ਬਰੀਡਿੰਗ ਨੂੰ ਉਹ ਵੀ ਤੁਹਾਨੂੰ ਦਿਖਾਵਾਂਗੇ, ਬਹੁਤ ਜ਼ਿਆਦੇ ਸੋਹਣੇ ਬੱਚੇ ਵੀ ਬਾਈ ਕੋਲੇ ਪਾਦਾ।
ਪਰਲੀ ਕੱਟੀ।
ਟੀਕਾ ਟੂਕਾ ਵਧੀਆ ਭਰਾ ਲਾਂਦਾ, ਸਾਂਭ ਲਾਂਦਾ ਬਾਈ, ਤੇ ਉਹ ਯਾਦ ਵੀ ਘੱਟ ਰਹਿੰਦੇ ਆ, ਉਹ ਗੱਲ ਵੱਖਰੀ ਆ, ਆਪਣੇ ਯਾਦ ਰਹਿੰਦੇ। ਲਓ ਵੀ ਮਿੱਤਰੋ ਮੱਝ ਦਿਖਾਉਣ ਦਾ ਇਹੀ ਆ, ਤੁਸੀਂ ਦੇਖ ਸਕਦੇ ਹੋ ਥਣ ਥਣ, ਠੀਕ ਹੈ ਜੀ।
ਥੋੜੀ ਜਿਹੀ ਇੱਕ ਸਾਈਡ ਤਾਂ ਜ਼ਰੂਰ ਹੈਗੀ ਹੈ, ਇੰਨੀ ਕੁ ਤਾਂ ਚਲੋ ਦੁੱਧ ਵਾਲਿਆਂ ਦੇ ਆਪਣੇ ਆਪ ਦੇ ਘਰਾਂ 'ਚ ਹੋ ਜਾਂਦਾ ਜੀ, ਚੰਗੇ ਦੁੱਧ ਵਾਲਿਆਂ ਨੂੰ ਤੁਸੀਂ ਦੇਖਿਆ ਹੀ ਹੈ।
ਇਹ ਐ ਹੋ ਗਿਆ ਬਾਈ ਸਾਈਡ ਤਾਂ ਇਹਦੇ ਪਿੱਛੇ ਜੇ ਆਹ ਹੋ ਗਿਆ, ਕੋ ਲੜ ਗਿਆ ਮੂਹਰੇ ਉਹ ਤੇ ਉਹਦੇ ਕਰਕੇ ਟੀਕੇ ਲੱਗੇ, ਟੀਕੇ ਲੱਗੇ ਕਰਕੇ ਇੱਕ ਪਾਸੇ ਜ਼ੋਰ ਪੈ ਗਿਆ ਦੁੱਧ ਦਾ।
ਹਾਂਜੀ ਹਾਂਜੀ। ਅੱਛਾ ਅੱਛਾ, ਓਕੇ ਓਕੇ, ਠੀਕ ਆ।
ਉਹ ਡਾਕਟਰ ਕਹਿੰਦਾ ਵੀ ਹੋ ਜੂ, ਕਹਿੰਦਾ ਸੂਣ ਵੇਲੇ ਹੋ।
ਆਹ ਸੂਣ ਵੇਲੇ ਹੋ ਜਾਂਦੀਆਂ ਬਾਈ, ਹੋ ਜਾਂਦੀਆਂ, ਆਪਣੇ ਨਾਲ ਵੀ ਹੋ ਜਾਂਦਾ, ਇਹ ਖਾਸ ਗੱਲ ਨਹੀਂ।
ਹਾਂ
ਇਹ ਉਹ ਲੜਨ ਪਿੱਛੇ ਨਹੀਂ ਹੁੰਦਾ, ਇਹ ਨਾ ਚਾਨ ਚੱਕ ਵਾਲੀ ਮਟੈਟਸ ਹੁੰਦੀ ਹੈ ਜੀ।
ਹਾਂ
ਗਾਹਾਂ ਨੂੰ ਇਹਦੇ ਬਾਰੇ ਵੀ ਦੱਸਾਂਗੇ, ਤੁਹਾਨੂੰ ਧਿਆਨ ਰੱਖੋ।
ਅੱਛਾ, ਉਹ ਦੱਸੀ ਮੈਨੂੰ ਤਾਂ, ਮੇਰੇ ਤਾਂ ਬਹੁਤ ਪਾਈਆਂ ਨੇ, ਮੈਂ ਥੋੜਾ ਜਿਹਾ ਘੱਟ ਕਰਦਾ।
ਤੇ ਇਹ ਹੋ ਜਾਂਦਾ, ਆਪਣੇ ਨਾਲ ਵੀ ਹੋ ਜਾਂਦੀਆਂ। ਹੋ ਠੀਕ ਹੈ। ਤੇ ਦੇਖੋ ਵੀ ਮਿੱਤਰੋ, ਤੇ ਬਹੁਤ ਸੋਹਣਾ ਪਿੱਠ ਪੁੜਾ ਦੇਖੋ।
ਹੋਰ ਤਾਂ ਮੈਂ ਕਿਹੜਾ ਬਾਈ
ਨਹੀਂ ਨਹੀਂ ਨਹੀਂ, ਬਸ ਬੰਦ ਹੋ। ਪਿੱਠ ਪੁੜਾ ਦੇਖੋ ਇਹਦਾ ਪੂਰਾ, ਬਹੁਤ ਸੋਹਣਾ ਯਾਰ। ਠੀਕ ਹੈ, ਤੇ ਦੁੱਧ ਵਾਲੀ ਮੱਝ ਹੈ। ਤੇ ਬਾਕੀ ਇਹ ਆ ਗਿਆ ਜੀ ਕੱਟਾ ਇਸੇ ਮੱਝ ਦੇ ਹੀ, ਤੇ ਗੋਪੀ ਦੇ ਨਾਲ ਸਿਰ ਸੁਰ ਦੇਖ ਸਕਦੇ ਆ। ਖੋਲੀ ਬਾਈ ਕੱਟੇ ਨੂੰ।
ਇਹ ਸੇਵਾ ਹੀ ਬਹੁਤ ਕਰਦਾ ਗੁਰੂ ਭਰ ਕੇ ਇਹਦਾ।
ਬਾਈ ਇਹਦੀ ਉਮਰ ਕਿੰਨੀ ਹੋ ਗਈ ਕੱਟੇ ਦੀ ਹੁਣ?
ਢਾਈ ਸਾਲ ਦੀ ਹੋ ਗਈ ਬਾਈ।
ਢਾਈ ਸਾਲ ਦੀ ਹੋ ਗਈ। ਲਓ ਵੀ ਮਿੱਤਰੋ, ਐਡੇ ਕੱਟੇ ਨੂੰ ਸਿੰਗਾਂ ਦੇ ਹਿਸਾਬ ਨਾਲ ਜਾਂ ਭਾਵੇਂ ਦੀ ਆਪਾਂ ਪੌਣੇ ਦੋ ਸਾਲ ਦਾ ਕਹਿ ਦਿੰਦੇ, ਭਾਵੇਂ ਦੀ ਦੋ ਸਾਲ ਦਾ ਕਹਿ ਦਿੰਦੇ, ਨਹੀਂ, ਜਿਹੜੀ ਚੀਜ਼ ਹੈ ਉਹ ਚੀਜ਼ ਹੈ, ਬਸ ਇਹੀ ਤਾਂ ਸਵਾਦ ਆਉਂਦਾ ਯਾਰ। ਐਂ ਕਹਿੰਦੇ ਪ੍ਰਮਾਤਮਾ ਵਧਾਵੇ ਇਹਨਾਂ ਨੂੰ ਨਜ਼ਾਰਾ। ਇਹ ਹੁੰਦਾ ਜੀ ਆਮ ਜਿਹੜੀ ਫਾਰਮਰ ਹੈ ਵੀ ਜਿਹੜੀ ਚੀਜ਼ ਸੱਚ ਹੈ ਤਾਂ ਸੱਚ ਹੀ ਹੈ। ਤਾਂ ਤੁਸੀਂ ਦੇਖੋ ਬਾਈ, ਬਹੁਤ ਜ਼ਿਆਦਾ ਚੰਗਾ ਸਾਹਣ ਬਣਨਾ ਹਨਾ। ਲੈ ਚਲੋ ਜੀ ਉਧਰ ਉਧਰ ਨੂੰ, ਬਹੁਤ ਇੱਧਰ ਨਾ ਥੋੜਾ ਜਿਹਾ ਹੋ ਜਾਂਦਾ ਸੂਰਜ ਕਰਕੇ। ਇਹਨੂੰ ਉਹ ਲੰਮਾ ਲੈ ਕੇ ਜਾਣਾ, ਹੌਲੀ ਹੌਲੀ ਤੋਰ ਲਓ। ਹਾਂ, ਐ ਤੋਰੋ ਸਵਾਦ ਨਾਲ। ਲਓ ਵੀ ਮਿੱਤਰੋ, ਸਾਫ ਹੈ। ਬਾਕੀ ਪੂਛ ਜਿਹੜੀ ਗੁੱਲ ਆ, ਜਿਵੇਂ ਆਪਾਂ ਕਹਿੰਦੇ ਨੇ ਛੇ ਇੰਚ ਤੱਕ ਦਾ, ਤੇ ਹੈ ਮੋਹਰਾ ਚ, ਥੱਲੇ ਬਾਲ ਜ਼ਿਆਦੇ ਆ, ਕਿਉਂਕਿ ਆਪਾਂ ਤਾਂ ਚਲੋ ਕੈਂਚਾਂ ਕੁੰਚਾਂ ਨਾਲ ਸੈੱਟ ਕਰ ਲੈਣੇ ਮੇਲੇ ਮੂਲੇ ਦੇ ਜਾਣ ਵਾਲੇ ਬੰਦੇ, ਤੇ ਘਰੇ ਕੌਣ ਸੈੱਟ ਕਰਦਾ। ਗੋਲੇ ਦਾ ਥੋੜਾ ਜਿਹਾ ਤਿੰਨ ਕੁ ਉਂਗਲਾਂ ਹੀ ਆ, ਤਿੰਨ ਸਾਢੇ ਤਿੰਨ ਉਂਗਲਾਂ ਤੇ ਬਸ ਕੱਲੇ ਬਾਲ ਚਿੱਟੇ ਹੀ ਹੈ। ਠੀਕ ਹੈ ਜੀ। ਤੇ ਬਹੁਤ ਸੋਹਣਾ ਕੱਦ ਕੁੱਦ ਦੇਖੋ, ਬਹੁਤ ਚੰਗਾ ਕੱਟੇ ਦਾ ਕੱਦ ਹੈ। ਚੱਲ ਵੀ ਚੱਲ ਵੀ ਚੱਲ ਚੱਲ ਚੱਲ। ਲਓ ਵੀ, ਤੇ ਹੁਣ ਦਿਖਾਉਣੇ ਆ ਤੁਹਾਨੂੰ ਉਦੋਂ ਵੀ ਉਹਦੇ ਵਾਂਗੂ ਬੰਬ ਝੋਟੀ ਸਮਰਾਟ ਥੇਮ ਕੇਰੀਆਂ ਵਾਲੇ ਦੀ ਇਹ।
ਢਾਈ ਸਾਲ ਦਾ।
ਤੇ ਤੇ ਆਰਡਰ ਦੀ ਉਹੀ ਗੱਲ ਜਿਵੇਂ ਆਪਾਂ ਪਹਿਲਾਂ ਵੀ ਕਰਦੇ ਸੀ, ਲਓ ਤੁਹਾਨੂੰ ਪਹਿਲਾਂ ਹੀ ਸ਼ੁਰੂ ਤੋਂ ਹੀ ਦਿਖਾ ਦੇਣਾ। ਲਓ ਦੇਖੋ, ਜਿਹੜਾ ਆਉਣ ਵਾਲੇ ਟਾਈਮ 'ਚ ਅੱਗੇ ਵੀ ਬਾਈ ਕੋਲੇ ਦੇਖੋ ਬੂਰੀ ਰੱਖੀ, ਬੂਰੀ ਦਾ ਤੁਹਾਨੂੰ ਆਰਡਰ ਦਿਖਾਈ ਦਿੱਤਾ। ਜਿਹੜੀ ਕਾਲੀ ਲੈ ਕੇ ਗਏ ਉਹ ਵੀ ਬਹੁਤ ਸਰਾਈ, ਕਹਿੰਦੇ ਬਾਈ ਸਿਰਾ ਲੱਗ ਗਿਆ। ਠੀਕ ਹੈ ਜੀ। ਤੇ ਥਾਂ ਥਾਂ ਦੇਖ ਸਕਦੇ ਆ। ਲਓ ਇਹ ਵੀ ਖੋਲ ਕੇ ਦਿਖਾਉਣੇ, ਕੋਈ ਨਾ ਲਿਆਓ ਜੀ।
ਬਾਹਰ ਲਾ ਹੋਰ ਦੀ ਤਾਂ ਨਹੀਂ।
ਬਾਈ ਇਹਦੀ ਉਮਰ ਕਿੰਨੀ ਹੋ ਗਈ ਝੋਟੀ ਦੀ?
ਇਹ ਵੀ ਦੋ ਸਾਲ ਬਾਈ।
ਇਹਦੀ ਦੋ ਸਾਲ ਹੋ ਗਈ। ਤੇ ਬਾਈ ਬਹੁਤ ਪ੍ਰੇਮ ਬਾਈ, ਉਹ ਇੱਕ ਗੱਲ ਹੈ, ਚੱਲ ਆਪਾਂ ਵੀਡੀਓ ਦੇ ਵਿੱਚ ਨਹੀਂ, ਅਗਲਾ ਕਹਿੰਦਾ ਪਤਾ ਨਹੀਂ ਵੀਡੀਓ 'ਚ ਪੰਪ ਮਾਰੀ ਜਾਂਦੇ ਆ।
ਹਿੰਦੀ ਆ ਹਲਾ ਇਹ ਪੰਜ।
ਇਹੋ ਜਿਹੀ ਝੋਟੀ ਜਦੋਂ ਖੀਰਿਆਂ ਦੇ ਵਿੱਚ ਖੜਾਈ ਹੋਵੇ, ਐਂ ਤਾਂ ਨਹੀਂ ਬਾਈ ਯਾਰ ਵੀ ਛੇਤੀ ਨਿਕਲਦੀ ਹੈ ਯਾਰ, ਹਨਾ। ਉਹ ਗਾਹਾਂ ਕਰਮ ਹੈ ਵੀ ਕਿੰਨੇ ਕਿੰਨੇ ਨੰਬਰਾਂ ਤੇ ਆਉਣੀ ਆ ਬਾਈ, ਹਨਾ। ਤਾਂ ਪਰ ਐ ਛੇਤੀ ਛੇਤੀ ਨਹੀਂ ਇਹੋ ਜਿਹੀ ਝੋਟੀ ਬਾਹਰ ਨਿਕਲ ਸਕਦੀ ਯਾਰ। ਦੇਖੋ ਜੀ, ਲਓ ਵੀ ਮਿੱਤਰੋ, ਬਿਲਕੁਲ ਬਿਲਕੁਲ। ਲਓ ਜੀ, ਲੈ ਚਲੋ। ਲਓ ਵੀ ਮਿੱਤਰੋ, ਦੇਖੋ ਪਈ ਹੈ ਨਾ ਚੁਣੀ, ਕੱਲੀ ਕੱਲੀ ਚੀਜ਼ ਜਿਵੇਂ ਆਪਾਂ ਕਹਿੰਦੇ ਰੱਬ ਨੇ ਬਣਾਈ। ਤੇ ਥਾਂ ਥਾਂ ਦੇਖੋ, ਪੂਛ ਦੇਖੋ ਕਿੰਨੀ ਸੋਹਣੀ ਹੈ, ਸਰੀਰ ਦੇਖੋ, ਕੋਈ ਐਕਸਟਰਾ ਫੈਟ ਨਹੀਂ, ਸਿੰਗਾਂ ਦੀ ਕਿੰਨੀ ਜ਼ਿਆਦਾ ਸੋਹਣੀ ਹੈ।
ਬਣਾ ਮੇਰੇ ਕੋਲ
ਉਲਝੇ ਹੁੰਦੇ ਨੇ, ਬਸ ਇੰਨੇ ਕੁ ਦੀ ਹੁੰਦੇ ਨੇ ਨਾ ਇਹ ਸਾਲ ਭਰ ਸਾਹਮਣੇ ਕਿਹੜਾ ਸੌਖੀ
ਹਾਂਜੀ, ਲਿਆਇਓ।
ਵੀਡੀਓ ਬਣਾ ਰਿਹਾ ਸੀ, ਵੀਡੀਓ ਬਣਾ
ਹੈ।
ਹੂੰ
ਰਿਹਾ ਮਾੜਾ ਬਾਹਰ ਨੂੰ।
ਐ ਹੌਲੀ ਹੌਲੀ ਲਿਆਓ। ਦੇਖੋ ਨਾਲੇ ਸੀਲ ਕੁੰਨਾਪਣ ਸੌਂਕਾ ਦੀ, ਉਹ ਸੌਂਕਾ ਦੀ ਜਾਪਦੇ ਸੀ, ਕੱਟਾ ਵੀ ਚੱਕਦਾ ਸੀ, ਮੱਝ ਵੀ ਚੱਕਦੀ ਹੈ, ਉਹ ਬੂਰੀ ਡਰਦੀ ਹੈ। ਤੇ ਦੇਖੋ ਜਿਵੇਂ ਮੜਕ ਨਾਲ ਕੋਲ ਦੀ ਲੰਘ ਚੱਲੀ। ਲੈ ਚਲੋ ਜੀ, ਲੈ ਚਲੋ, ਜਮਾ ਬਾਹਰ ਕੋਲੇ, ਇੱਥੋਂ ਹੀ ਮੁੜਨਾ ਫਿਰ ਬਾਹਰ ਕੋਲੋਂ ਮੁੜਿਓ। ਦੇਖੋ ਇਹਦਾ ਵੀ ਗੇੜਾ ਵੱਧ ਵੀ ਤਾਂ ਦਵਾਇਆ, ਆਪ ਨੂੰ ਚੰਗੀ ਲੱਗਦੀ ਆ ਵੀ ਇੱਕ ਅੱਧਾ ਗੇੜਾ ਵੱਧ ਦਵਾ ਕੇ ਹੋਰ ਦੇਖੀਏ। ਹੈਂ ਗੁਰਜੰਟ ਸਿੰਘ ਦੀ ਯਾਰ ਦੇਖੋ ਸਮਾਈ ਬਰੀਡਿੰਗ ਯਾਰ, ਕਿਆ ਬਾਤ ਆ ਬਾਈ, ਜਿਉਂਦਾ ਵਸਦਾ ਰਵੇ ਤੇ ਤਰੱਕੀਆਂ ਮਾਣੇ। ਤੇ ਨਾਲੇ ਇੱਕ ਕੁੜੀ ਬਾਈ ਦੀ ਕੈਨੇਡਾ, ਦੂਜਾ ਜਮਾਈ ਗਿਆ ਵਾ ਬਾਈ ਦਾ, ਇੱਕ ਕੁੜੀ ਜੌਬ ਕਰਦੀ ਆ। ਤੇ ਉਹ ਹੱਸਣ ਲੱਗੇ ਬਾਈ ਨੂੰ, ਕਹਿੰਦੇ ਪਸ਼ੂ ਤੂੰ ਭਾਵੇਂ ਦੀ ਨਾ ਰੱਖੇ, ਕਹਿੰਦਾ ਹੁਣ ਜਿਹੜਾ ਨਸ਼ਾ ਹੈ ਪਸ਼ੂਆਂ ਦਾ, ਇਹਦੇ ਬਿਨਾਂ ਨਹੀਂ ਅਸੀਂ ਸਰ ਸਕਦੇ। ਤੇ ਇਹ ਚੀਜ਼ ਦੇਖੋ ਜੀ ਹਨਾ, ਬੜਾ ਨਹੀਂ ਅਗਲਾ ਕਹਿੰਦਾ ਚੱਲ ਸਰਦਾ ਵਰਦਾ ਯਾਰ ਹਨਾ, ਚੱਲ ਜ਼ਮੀਨ ਵੀ ਹੈਗੀ, ਅਗਲਾ ਕਹਿੰਦਾ ਚੱਲ ਕੀ ਕਰਨਾ। ਨਹੀਂ ਬਾਈ ਕਹਿੰਦਾ ਇਹ ਤਾਂ ਸਾਹਮਣੇ ਸਾਹਮਣੇ। ਨਾਲੇ ਇੱਕ ਸੋਚ ਬਹੁਤ ਚੰਗੀ ਆ ਬਾਈ, ਆਪਦੇ ਬੱਚੇ ਨੂੰ ਨਾਲ ਬਾਈ ਦੇ ਗੱਲਾਂ ਦੇ ਨਾਲ ਜਦੋਂ ਕਰਦੇ ਉਦੋਂ ਪਤਾ ਲੱਗਦਾ ਨਾਲ ਬੱਚੇ ਨੂੰ ਲਾਇਆ ਹੋਇਆ। ਹੁਣ ਸਕੂਲੋਂ ਜਿਵੇਂ ਆ ਗਏ ਬੱਚੇ, ਕੱਖ ਲੈਣ ਗਿਆ, ਠੀਕ ਆ, ਤੇ ਨਹੀਂ ਆ ਕੇ ਜਵਾਕਾਂ ਨੇ ਵਿਹਲਿਆਂ ਨੇ ਪਿੰਡ 'ਚ ਭੱਜਣਾ ਬਾਈ। ਇਹ ਚੀਜ਼ ਬੜੀ ਵਧੀਆ। ਤਾਂ ਬਾਕੀ ਨੰਬਰ ਸਕਰੀਨ 'ਤੇ ਵੀ ਦੇਵਾਂਗੇ, ਇੱਕ ਵਾਰੀ ਬਾਈ ਗੁਰਜੰਟ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਗੁਰਜੰਟ ਬਾਈ ਫਿਰ ਇਹਦੀ ਸਮਰਾਟ ਵਾਲੀ ਝੋਟੀ ਦੀ ਕੀ ਡਿਟੇਲ ਹੈ? ਇਹਦੀ ਮਾਂ ਦਾ ਦੁੱਧ ਕਿੰਨਾ ਸੀ?
ਇਹਦੀ ਮਾਂ ਥੱਲੇ ਉੱਨੀ ਲੀਟਰ ਦੁੱਧ ਆ ਬਾਈ, ਉਹ ਉਹ ਪਹਿਲੇ ਪਾਸੇ ਖੜੀ ਆ ਆਪਣੀ ਵੱਡੀ ਮੱਝ ਆ, ਉਹਦੀ ਆ।
ਉੱਨੀ ਕਿਲੋ ਦੁੱਧ ਸੀਗਾ। ਜਿਹੜੀ ਉਹ ਵੱਡੀ ਮੱਝ ਆ ਉਹਦੀ ਹੈ, ਤੇ ਉਦੋਂ ਛੋਟੀ ਸੀ ਮਗਰ ਹਾਲੇ ਨਿੱਕੀ ਜਿਹੀ ਸੀ ਉਦੋਂ ਵੀ ਕੱਟੀ।
ਹਾਂ ਹਾਂ, ਇਹ ਛੋਟੀ ਸੀ। ਹਾਂ ਹਾਂ,
ਤੇ ਬਾਈ ਦੂਜੀ ਹੁਣ ਇਹ ਗੱਭਣ ਕਰਾਈ ਕਿ ਨਹੀਂ ਕਰਾਈ ਆਪਾਂ?
ਇਹ ਗੱਭਣ ਹੋ ਗਈ ਹੈ ਇੱਥੇ ਉਹ ਆਪਣੇ ਇਸੇ ਝੋਟੇ ਇਸੇ।
ਅੱਛਾ, ਇਸੇ ਕੱਟੇ ਤੋਂ ਗੋਪੀ ਵਾਲੇ ਤੋਂ ਗੱਭਣ ਕਰਾਤੀ ਸੀਗੀ ਜੀ।
ਹਾਂ ਨਾ, ਇਹ ਪੰਜ ਕੁ ਦਿਨਾਂ ਦੀ ਗੱਭ ਹੈ ਹਲ ਬਾਈ,
ਚੈੱਕ ਕਰਾਈ ਕਿਸੇ ਕਰਾਈ ਨਹੀਂ?
ਇਹਦਾ ਪੰਜ
ਅੱਛਾ, ਪੰਜ ਕੁ ਦਿਨ ਹੀ ਹੋਇਆ ਲਵਾਈ ਨੂੰ, ਠੀਕ ਹੈ, ਓਕੇ ਓਕੇ।
ਪੰਜ ਕੁ ਦਿਨ। ਹਾਂ, ਪੰਜ ਕੁ ਦਿਨਾਂ ਦੀ।
ਜਿਵੇਂ ਅੱਗੇ ਉਦੋਂ ਬੂਰੀ ਆਪਾਂ ਦਸ ਦਿਨਾਂ ਦੀ ਕਰਾਈ ਸੀ, ਓਕੇ।
ਹਾਂ, ਇਹ ਮੈਂ ਕਰਾਈ ਨਹੀਂ ਪਹਿਲਾਂ, ਆਈ ਗਿਆ ਤਾਂ ਗਈ ਤੀ ਹੀਟ ਤੇ ਇਹਨੂੰ।
ਅੱਛਾ, ਕੱਟੇ ਨੂੰ ਵੀ ਪਹਿਲੀ ਲਵਾਈ ਹੈ, ਇਹੀ ਪਹਿਲੀ ਲੱਗੀ ਹੈ ਕੱਟੇ ਤੋਂ, ਜਾਣੀ ਕਿ ਵੀ ਪਹਿਲੀ।
ਹਾਂ, ਪਹਿਲੇ ਹੀ ਕਰਾਇਆ ਇਹ।
ਲਓ ਵੀ ਮਿੱਤਰੋ, ਕੱਟੇ ਵਾਲੀ ਚਾਹ ਬਣ ਕਈ ਵਾਰੀ ਫਾਰਮ ਤੇ ਰੱਖਣਾ, ਮਾਂ ਵੀ ਵਧੀਆ।
ਹਾਂ,
ਬਾਕੀ ਡਿਟੇਲ ਬਾਈ ਗੁਰਜੰਟ ਨਾਲ ਤੁਸੀਂ ਸਾਰੀ ਸਾਂਝੀ ਕਰ ਹੀ ਲਵੋਗੇ। ਮਾਂ ਕੋਲੇ ਖੜੀ ਹੈ, ਚੰਗੀ ਹੈ, ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ। ਇਹਦੇ ਨਾਲ ਫਿਰ ਭੈਣ ਦਿਖਾਉਣੇ ਆ ਛੋਟੀ ਤੁਹਾਨੂੰ। ਤੇ ਆ ਝੋਟੀ ਵੀ ਤੁਹਾਨੂੰ ਦੱਸਤਾ ਜੀ, ਝੋਟੀ ਉਹ ਪਰਲੀ ਮੱਝ ਦੀ ਹੈ, ਘਰ ਦੀ ਆਪਦੀ ਬਰੀਡਿੰਗ ਹੈ, ਇਹ ਸਮਰਾਟ ਦੀ ਹੈ। ਪੰਜ ਦਿਨ ਹੋ ਗਏ ਗੱਭਣ ਕਰਾਈ ਨੂੰ, ਤੇ ਗਾਹਾਂ ਪਰਮਾਤਮਾ ਨੂੰ ਪਤਾ ਜੀ ਹਨਾ।
ਬੱਛਾ ਲੈ ਕੇ ਬਾਈ ਮੈਥੋਂ ਤੀਹ ਹਜ਼ਾਰ ਦਾ ਬੱਛਾ ਅਮਰੀਕੀ ਬੰਦੇ।
ਅੱਛਾ, ਓਕੇ,
ਹਾਂ, ਉਹ ਬੰਦੇ ਤਾਂ ਛੱਡਦੇ ਨੇ, ਆ ਦੇਖ ਆ ਗਊ ਖੜੀ ਆ, ਤੀਹ ਹਜ਼ਾਰ ਦਾ ਬੱਛਾ, ਤੀਹ ਹਜ਼ਾਰ ਮੈਨੂੰ ਮੱਲੋ ਮੱਲੀ ਦੇ ਕੇ ਬੰਦੇ ਕਹਿੰਦੇ ਬੱਛਾ ਦਾ, ਕਹਿੰਦੇ ਲਾਜ਼ਮੀ ਲਿਆ, ਬੱਛਾ ਬਾਹਲਾ ਤਕੜਾ ਬਰੀਡ ਚ ਸੀ, ਵਧੀਆ ਪਾਲਿਆ।
ਹਾਂਜੀ, ਓਕੇ, ਉਹ ਓਕੇ, ਠੀਕ ਹੈ। ਉਹ ਜਿਹਾ ਹਾਂ, ਗਾਂ ਦਾ ਟਰੂਟਰ ਵੀ ਸੋਹਣਾ, ਅਗਲਾ ਫਾਰਮ ਫੂਰਮ ਵਾਸਤੇ ਅਗਲਾ ਲੈ ਜਾਂਦਾ।
ਹੈਂ, ਹਾਂ, ਡੱਬਾ ਜਿਹਾ ਪਾਲਿਆ ਸੀ ਤਾਂ ਤਾਂ ਦੇਖਿਆ।
ਬਾਕੀ ਅਗਲਾ ਨਾ ਤੇਰੇ ਸੁਭਾਅ ਨੂੰ ਜਾਂਟੇ, ਅਗਲਾ ਕਹਿੰਦਾ ਸਾਡੇ ਭਰਾ ਨੂੰ ਕਿਸੇ ਹਿਸਾਬ ਨਾਲ ਕੋਈ ਬੱਸਾ ਲੈ ਜਾਂਦੇ, ਕੁਛ ਹੋਰ ਕਰ ਦਿੰਦੇ ਵੀ ਸਾਡੇ ਭਰਾ ਨੂੰ ਅਸੀਂ ਹੋਰ ਵੀ ਕਾਮਯਾਬ ਕਰੀਏ। ਕਿਉਂਕਿ ਬਾਈ ਜੀ ਐਂ ਮੰਨ ਲਓ ਵੀ ਬਾਈ ਆਪਾਂ ਜਿਵੇਂ ਆਪਾਂ ਆਮ ਕਹਿੰਦੇ ਨੇ ਪਿੰਡਾਂ ਵਾਲੇ ਵੀ ਅਸੀਂ ਤਾਂ ਨਾਰਮਲ ਜ਼ਿਮੀਂਦਾਰ ਹੈ, ਵੀ ਘੱਟ ਜ਼ਮੀਨਾਂ ਵਾਲੇ ਆ ਜਾਂਦੇ ਅਸੀਂ, ਥੋੜ੍ਹੀਆਂ ਵਾਲੇ ਜਿਹੜੇ ਪੰਜ ਚਾਰ ਕਿੱਲਿਆਂ ਵਾਲੇ ਆ ਗਏ, ਤਿੰਨ ਚਾਰ ਕਿੱਲਿਆਂ ਵਾਲੇ ਘੱਟ ਵਾਲੇ ਹੀ ਹੁੰਦੇ ਹਨ। ਤਾਂ ਬਾਈ ਨੇ ਬੜਾ ਵਧੀਆ ਦੇਖੋ ਸਾਰੇ ਜਵਾਕ ਸੈੱਟ ਕਰਤੇ ਬਾਈ ਨੇ, ਠੀਕ ਹੈ, ਜਿਵੇਂ ਤੁਹਾਨੂੰ ਦੱਸਿਆ। ਤੇ ਹੁਣ ਮੁੰਡਾ ਛੋਟਾ।
ਓਏ ਉਹ ਹੈ ਵੀਰ ਜੀ, ਮਾਲਕ ਹੈ, ਮੈਨੂੰ ਤਾਂ ਫੇਰੋਂ ਮਾਰ ਕੇ ਛੱਡ ਕੇ ਤੇ ਤੋਂ ਬਾਨਵੇਂ ਚ ਬਾਈ ਆ ਦਿਖਾ, ਸਾਰੇ ਮੇਰੇ ਨਹੁੰ ਪੱਟੇ ਹੋਏ ਨੇ, ਆ ਦੇਖ
ਹਾਂਜੀ।
ਤਾਂ ਮਸਾਂ ਥਿਆ ਤੇ ਮਸਾਂ ਬਚਿਆ।
ਜਮਾ ਐਨ ਮਾਰ ਕੇ ਕੋ ਹੱਡਾ ਰੋੜੀ ਆ ਕੁੱਤਿਆਂ ਕੋਲੇ ਡੇਗ ਕੇ ਤੇ ਹੱਡਾ ਰੋੜੀ ਕੋਲੇ ਮਾਰ ਕੇ ਜਮਾ ਫੇਰ।
ਅੱਛਾ, ਤੈਨੂੰ ਬਾਨਵੇਂ ਚ?
ਹਾਂ, ਬਾਨਵੇਂ ਚ ਉਦੋਂ।
ਅੱਛਾ, ਨੌ ਨੂੰ ਪੱਟ ਕੇ ਮਾਰ ਕੇ ਖਤਮ ਕਰਕੇ ਤੈਨੂੰ ਸਿੱਟ ਗਏ ਸੀ।
ਹਾਂ, ਜਮਾ ਖਤਮ ਕਰਕੇ ਉਹ ਤਾਂ ਮਾਲਕ ਨੇ ਇਹਨਾਂ ਦੇ ਕਰਮਾਂ ਦਾ ਬਸ ਬਚਾ ਤੇ ਦੁਬਾਰੇ ਜ਼ਿੰਦਗੀ ਮੇਰੀ ਖੜੀ ਕਰਤੀ ਵਾਹਿਗੁਰੂ ਨੇ, ਤਾਂ ਹੀ ਤਾਂ ਮੈਂ ਨਿਕਲਿਆ ਨਹੀਂ ਜਾਂਦਾ ਮੈਥੋਂ ਇਹਨਾਂ ਚੋਂ।
ਹਾਏ ਹਾਏ ਓਏ, ਕਿਆ ਬਾਤ ਹੈ। ਆਹ ਬਿਲਕੁਲ ਬਾਈ, ਉਹ ਨਜ਼ਾਰਾ
ਤਾਂ ਹੀ ਵੀ ਜਿੰਨੀ ਕੁ ਕਰ ਲਈਏ ਸੇਵਾ ਉਹਨੇ ਮਾਲਕ ਨੇ ਦੇਤੀ ਹੈ।
ਮਾਲਕ ਨੇ ਬਖਸ਼ੀ ਹੈ ਬਾਈ।
ਦੋ ਵਜੇ ਉੱਠ ਖੜਦਾ ਬਾਈ ਮਾਲਕ, ਦੋ ਵਜੇ ਠਾਉਂਦਾ, ਕੇਸੀ ਇਸ਼ਨਾਨ ਕਰਦਾ ਰੋਜ਼, ਕੇਸੀ ਇਸ਼ਨਾਨ ਕਰਦਾ।
ਸਾਰਾ ਕੰਮ ਬਾਈ ਘਰ ਦਾ ਵੀ ਆਪ ਹੀ ਕਰਦਾ, ਤੁਹਾਨੂੰ ਦੱਸਿਆ ਹੀ ਹੈ ਜਿਵੇਂ ਵੀ ਬਾਈ ਦੇ ਘਰ ਦੇ ਹੈ ਨਹੀਂ।
ਡੇਲੀ ਕਰਦਾ ਵੀ ਇਹਦਾ ਦੋ ਵਜੇ।
ਦੋ ਵਜੇ ਉੱਠ ਕੇ ਸਾਢੇ ਤਿੰਨ ਵਜੇ ਗੁਰੂ ਘਰ ਵਗ ਜਾਂਦਾ ਮੈਂ।
ਅੱਛਾ, ਪਹਿਲਾਂ ਕੇਸੀ ਇਸ਼ਨਾਨ ਕਰਕੇ ਸਾਢੇ ਤਿੰਨ ਵਜੇ ਗੁਰੂ ਘਰ ਜਾ ਕੇ ਲੈ ਕੇ ਪ੍ਰਮਾਤਮਾ ਦਾ ਨਾਂ, ਉਦੋਂ ਬਾਅਦ ਫਿਰ ਪਸ਼ੂਆਂ 'ਚ
ਹਾਂ, ਮਹਾਰਾਜ ਅਰਦਾਸ ਕਰਾ ਕੇ, ਹਾਂ, ਫਿਰ ਫਿਰ ਡੰਗਰਾਂ ਚ ਆਉਣਾ, ਫਿਰ ਧਾਰ ਫਿਰ ਨਹੀਂ ਜਾਂਦਾ, ਕੱਖ ਵੱਢ ਲਿਆਉਂਦਾ ਬੱਚਾ, ਪਵਾ ਵੀ ਦਿੰਦਾ ਉਹ।
ਫੇਰ ਨਹੀਂ ਜਾਂਦਾ ਬਾਈ, ਹਨਾ? ਕੱਖ ਬੱਚਾ ਆਪੇ ਵੱਢ ਲੈਂਦਾ ਖੇਤੋਂ, ਹਨਾ?
ਊਂ ਮੈਂ ਘੱਟ ਹੀ ਠਾਉਣਾ, ਫਿਰ ਮੈਂ ਆਪਦੇ ਮਜ਼ੇ 'ਚ ਹੀ ਫਿਰਦਾ ਰਹਿੰਦਾ ਵੀ ਚੱਲ
ਹਾਂ ਹਾਂ, ਨਹੀਂ ਚੱਲ ਕੋਈ ਨਾ, ਛੋਟਾ ਸੀ ਬਾਈ ਉਹ ਉਦੋਂ ਜਦੋਂ ਦੇਖੋ ਮੰਨ ਲਾ ਤੁਹਾਡੇ ਘਰ ਦੇ ਗੁਜ਼ਰੇ ਆ, ਹਨਾ, ਉੱਨੀ ਦੀ ਗੱਲ ਹੈ, ਹੁਣ ਗਿਆਰ੍ਹਵੀਂ 'ਚ ਹੋਇਆ, ਉਹ ਤਾਂ ਇਹ ਛੋਟਾ ਜਿਹਾ ਸੀ ਵਿਚਾਰਾ, ਹਨਾ।
ਹਾਂ, ਛੋਟਾ ਜਿਹਾ ਸੀ ਚੱਲ।
ਹੈਂ, ਚਲੋ ਤੰਦਰੁਸਤੀਆਂ ਬਖਸ਼ੇ ਪਰਮਾਤਮਾ। ਚਲੋ ਕਹਿੰਦੇ ਹੁੰਦੇ ਆ ਪੁਰਾਣੇ ਬੰਦੇ ਨਾਲ ਤਾਂ ਨਹੀਂ ਆ ਸਕਦੇ ਜੀ, ਹਨਾ। ਚਲੋ ਉਹਨਾਂ ਦੀਆਂ ਯਾਦਾਂ 'ਚ ਹੁਣ ਜਵਾਕ ਜਵਾਨ ਹੋ ਗਏ, ਕੱਲ੍ਹ ਨੂੰ ਪੋਤਿਆਂ ਵਾਲਾ ਹੋ ਜਾਏਗਾ, ਬਸ ਇੰਨੇ 'ਚ ਜੀ ਚੱਲੀ ਜਾਣੀ ਹੈ ਜ਼ਿੰਦਗੀ, ਹਨਾ।
ਹਾਂ ਹਾਂ, ਉਹ ਤਾਂ ਉਹਦਾ ਵਾਹਿਗੁਰੂ ਦਾ ਹੁਕਮ ਹੈ ਜੀ। ਹਾਂ ਹਾਂ, ਇਹ ਤਾਂ ਗੱਡੀ ਹੈ ਜੀ, ਚੱਲੀ ਜਾਣੀ ਹੈ, ਤਾਂ ਉਹਨੇ ਟਪਾਉਣਾ ਹੈ ਵਾਹਿਗੁਰੂ ਨੇ।
ਤੇ ਹਾਂਜੀ, ਪਰਮਾਤਮਾ ਮਿਹਰ ਭਰਿਆ ਹੱਥ ਰੱਖੇ।
ਹੈਂ।
ਤੇ ਦੇਖੋ ਜੀ, ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ, ਤੇ ਇਦਾਂ ਦੇ ਭਰਾਵਾਂ ਨੂੰ ਸਪੋਰਟ ਹੋਰ ਵੀ ਕਰਿਆ ਕਰੋ, ਕਿਉਂਕਿ ਦੇਖੋ ਕਿੰਨਾ ਇਮਾਨਦਾਰੀ ਨਾਲ ਤੇ ਸੋਹਣਾ ਕੰਮ ਕਰੀ ਜਾਂਦੇ ਆ, ਹਨਾ। ਤੇ ਜਿਹੜੇ ਬੰਦੇ ਕੰਮ ਨਹੀਂ ਕਰਦੇ ਤੇ ਉਹ ਉਹਨਾਂ ਦੇ ਕੋਲੇ ਤੁਹਾਨੂੰ ਪਤਾ ਹਰ ਇੱਕ ਚੀਜ਼ ਨੂੰ ਕਹਿੰਦੇ ਬਚਦਾ ਨਹੀਂ ਕੁਛ ਬਾਈ।
ਆਓ ਮੱਝ ਦੀ ਘਾਹ ਝੋਟੀ ਆ, ਕੱਟੀ ਆ, ਕੱਟੀ ਆ, ਦਿਖਾ ਦਿਓ ਜੀ।
ਹਾਂ ਸੱਚ, ਉਹ ਕੱਟੀ ਦਾ ਦਿਖਾ ਦਈਏ ਆਪਾਂ। ਆ ਜਿਹੜੀ ਹੁਣ ਆਪਾਂ ਮੱਝ ਤੋਕੜ ਗੱਭਣ ਵੇਚਣੀ ਹੈ, ਉਹਦੀ ਕੱਟੀ ਆ।
ਹਾਂ ਹਾਂ ਹਾਂ, ਉਹਦੀ ਕੱਟੀ ਆ।
ਲੈ ਵੀ ਮਿੱਤਰੋ, ਹੀਰੇ ਹੈ ਨਾ, ਸੱਚ ਦੱਸਿਓ, ਕਿਆ ਬਾਤ ਆ ਬਾਈ। ਪ੍ਰਮਾਤਮਾ ਤਰੱਕੀਆਂ ਬਖਸ਼ੇ ਗੁਰਜੰਟ ਬਾਈ ਤੈਨੂੰ ਯਾਰ, ਰੂਹ ਖੁਸ਼ ਹੋ ਜਾਂਦੇ ਤੇਰੇ ਕੋਲੇ ਆ ਕੇ ਜੱਟਾ। ਤੇ ਉਦੋਂ ਬਾਅਦ ਆਹ ਹੋਣ ਵਾਲੀਆਂ ਦੇ ਆ, ਦੇਖੋ ਜੀ, ਆਹ ਬੱਚਾ ਛੋਟਾ ਜਿਹੜੀ ਉਹ ਪਰਲੀ ਸੂਈ ਵੀ ਹੈ, ਤੇ ਆਹ ਬੂਰੀ ਦਾ ਹਨਾ ਬੱਚਾ।
ਆਹ ਬੂਰੀ ਦਾ,
ਅੱਛਾ, ਆਹ ਬੂਰੀ ਦਾ ਆਪਣਾ ਮਹੀਨੇ ਵਾਲਾ, ਤੇ ਆਹ ਵੱਡੀ ਦਾ ਪਰਲੀ ਦਾ, ਵੱਡੀ ਦਾ, ਠੀਕ ਹੈ।
ਆਹ ਵੱਡੀ ਦਾ ਭਾਈ।
ਤੇ ਬੂਰੀ ਦੇ ਹੁਣ ਇੰਨੀ ਸਕੀਨ ਆਪਣੀ ਝੋਟੀ ਆ ਜੰਟੇ ਬਾਈ, ਗਾਹਾਂ ਨੂੰ ਤੂੰ ਤੇਰੇ ਵਾਸਤੇ ਆ ਪ੍ਰੇਮ ਨੂੰ ਕਹਿ ਦਾਂਗੇ ਸੀਮਨ ਫ੍ਰੀ ਹੈ, ਜਿਹੜੀ ਮਰਜ਼ੀ ਮੱਝ ਤੇ ਲਾ, ਚੰਗੇ ਚੰਗੇ ਝੋਟੇ ਤੇ ਦੇਖ ਸਮਰਾਟ ਲਾਲਾ ਥੇ ਮਕੀਰੀਆਂ ਵਾਲਾ ਦੁਬਾਰੇ, ਉਹ ਵੀ ਫ੍ਰੀ ਹੈ ਤੈਨੂੰ।
ਠੀਕ ਹੈ, ਠੀਕ ਹੈ,
ਰਤਨ ਸਭ ਤੋਂ ਵੱਡੇ ਰਿਕਾਰਡ ਦਾ ਸਮਰਾਟ ਵਾਂਗੂ ਸਮਰਾਟ ਹੀ ਪਿਓ ਹੈ, ਠੀਕ ਹੈ।
ਬਹੁਤ ਬਹੁਤ ਧੰਨਵਾਦ।
ਕ੍ਰਾਂਤੀ ਜਿਹਨੂੰ ਆਲ ਟਾਈਮ ਵਿਨਰ ਦਾ ਰਿਕਾਰਡ ਸੀ ਵੀ ਬਹੁਤ ਸਮਾਂ ਮੇਲੇ ਜਿੱਤੀ ਹੈ ਮਤਲਬ ਲਗਾਤਾਰ, ਉਹਦਾ ਸੀਮਨ ਉਹ ਵੀ ਤੇਰੇ ਵਾਸਤੇ ਫ੍ਰੀ। ਜਿਵੇਂ ਬੂਰੀ ਦੇ ਲਾਉਣਾ ਤੂੰ ਨੀਲੀ ਰਾਵੀ ਆਪਣਾ ਟਾਰਜਨ ਹੈ, ਠੀਕ ਹੈ, ਝੋਟੀ ਲਵਾ ਕੇ ਲਿਆਉਣੀ ਆ, ਢਵਾਲੀ ਲੈ ਆਈ, ਉਹ ਵੀ ਫ੍ਰੀ ਹੈ ਜੀ, ਠੀਕ ਹੈ।
ਬਹੁਤ ਅੱਛਾ ਜੀ, ਅੱਛਾ ਜੀ, ਠੀਕ ਹੈ ਜੀ,
ਤੇ ਤਰਨਾੜ ਦਾ ਟੀਕਾ ਹੋ ਗਿਆ, ਟਾਰਜਨ ਹੋ ਗਿਆ, ਬਿਰਕ ਪੰਜ ਸੌ ਛਿਹੱਤਰ ਹੋ ਗਿਆ, ਯਾਨੀ ਕਿ ਜਿਹੜੇ ਦੋ ਤਿੰਨ ਨੀਲੀ ਰਾਵੀ ਜਿਹੜੇ ਸਭ ਤੋਂ ਟੌਪ ਦੇ ਆ ਜੀ, ਜਿਹਦੀ ਹੁਣ ਜਿਹੜਾ ਟਾਰਜਨ ਦੀ ਮਾਂ ਤੋਕੜ ਪੰਜ ਲੱਖ ਪੈਂਹਠ ਦੀ ਵਿਕੀ ਆ ਹੁਣ ਹਰਿਆਣੇ ਦੇ ਵਿੱਚ, ਯਾਰ ਦੋਸਤ ਕੋਲੇ ਗਈ ਆ, ਅਮਨਦੀਪ ਬਾਈ ਨੇ ਵੇਚੀ ਆ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਅੱਛਾ ਜੀ,
ਤੇ ਉਦੋਂ ਬਾਅਦ ਮੰਨ ਲਓ ਜਿਹੜਾ ਤਰਨਾਟ ਹੈ ਉਹਦੀ ਮਾਂ ਵਰਗਾ ਕਿਸੇ ਨੇ ਅੱਜ ਤੱਕ ਦੁੱਧ ਹੀ ਨਹੀਂ ਦਿੱਤਾ ਸੁਣਨ ਵਾਲੀ ਬਾਤ ਤੇਰਾ, ਸਭ ਤੋਂ ਟੌਪ ਦੇ ਆਪਣੇ ਝੋਟੇ, ਤੇਰੇ ਵਾਸਤੇ ਟੀਕੇ ਫ੍ਰੀ ਹੈ, ਜਦੋਂ ਮਰਜ਼ੀ ਕਿਤੇ ਡਾਕਟਰ ਲੈ ਆਈ, ਠੀਕ ਆ, ਅਸੀਂ ਕਿਤੇ ਆਏ ਤੇਰੇ ਡਾਕਟਰ ਦੀ ਕੁੱਪੀ 'ਚ ਅਸੀਂ ਪਾ ਜਾਂਗੇ, ਪਰ ਬਸ ਤੂੰ ਜਦੋਂ ਟੀਕਾ ਭਰਨਾ ਤੇਰਾ ਨੰਬਰ ਦੇ ਸੇਵ ਕਰ ਲਈ।
ਅੱਛਾ ਜੀ, ਠੀਕ, ਵਾਹ, ਬਹੁਤ ਠੀਕ ਹੈ ਜੀ।
ਮਗਰਲੀ ਵੀਡੀਓ ਵੇਲੇ ਕੁਦਰਤੀ ਹੋਏ ਨਹੀਂ ਹਨਾ, ਤਾਂ ਆਪਾਂ ਕੰਮ 'ਚ ਭੁੱਲ ਜਾਂਦੇ ਆ।
ਠੀਕ ਹੈ ਜੀ।
ਤੇ ਜਦੋਂ ਮਰਜ਼ੀ ਜਿਹੜੀ ਮੱਝ ਹੀਟ 'ਚ ਆਉਂਦੀ ਹੈ, ਇੱਕ ਵਾਰੀ ਬਸ ਤੂੰ ਪੁੱਛ ਕੇ ਟੀਕਾ ਭਰਾਇਆ ਕਰੀ।
ਠੀਕ ਹੈ ਜੀ।
ਤਾਂ ਉਦੋਂ ਵੀ ਆਪਾਂ ਕਹਿਣ ਦਾ ਭਾਵ ਤੇਰੀ ਜਿਹੜੀ ਬਰੀਡਿੰਗ ਆ ਤੂੰ ਇੰਨੀ ਸਮਾਈ ਰੱਖਦਾ ਤੇ ਮੈਂ ਕਹਿਣਾ ਤੂੰ ਗਰਦ ਕਰ ਦੇਂਗਾ ਵੀਰੇ ਆਉਣ ਵਾਲੇ ਸ਼ਾਮ ਦੇ ਅਹ, ਸਮੇਂ ਦੇ ਵਿੱਚ ਬਾਈ। ਹਾਂ ਬਿਲਕੁਲ ਜੀ, ਆ ਪ੍ਰੇਮ ਪ੍ਰੇਮ ਹੈਗਾ ਤੁਹਾਡੀ ਹਾਜ਼ਰੀ 'ਚ। ਹੁਣ ਅਸੀਂ ਟੀਕੇ ਇੱਧਰ ਤੁਹਾਡੇ ਕੋਲੇ ਪਹੁੰਚਾਵਾਂਗੇ ਸਿਰੇ ਦੇ ਨਾਲ ਹੀ। ਬਸ ਜਦੋਂ ਜਿਹੜੀ ਟਾਈਮ ਤੇ ਹੀਟ ਤੇ ਆਉਂਦੀ ਆ ਬਸ ਉਦੋਂ ਤੁਸੀਂ ਦੱਸ ਦਿਆ ਕਰਨਾ ਤੇ ਉਹ ਤੁਹਾਨੂੰ ਦੱਸ ਦਿਆ ਕਰਾਂਗੇ ਵੀ ਆਹ ਭਰ ਲਓ, ਤੁਸੀਂ ਉਹੀ ਭਰ ਲਿਆ ਕਰੋ।
ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਬਹੁਤ।
ਠੀਕ ਹੈ ਜੀ ਗੁਰਜੰਟ ਬਾਈ।
ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਕਰੋ ਮਿੱਤਰੋ, ਠੀਕ ਹੈ। ਤੇ ਬਾਕੀ ਇਹ ਵੀ ਕਮੈਂਟ ਕਰਕੇ ਦੱਸਿਓ ਤੇ ਬਾਕੀ ਬਾਈ ਕੋਲੇ ਪਾਲੇ ਵੇ ਨਾ ਨਗੀਨੇ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।